ਪਿਰਥੀ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਜ਼ਮੀਨ ਬਚਾਓ ਘੋਲ ਦੇ ਸ਼ਹੀਦ ਪ੍ਰਿਥੀਪਾਲ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲੋਕ ਘੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਪਿਰਥੀ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਪਿਰਥੀ ਵੀਰੇ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਪਿਰਥੀ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿਸ ਤੇ ਆਪਾਂ ਵੱਖ-ਵੱਖ ਜ਼ਿਲ੍ਹਿਆਂ ਚੋਂ ਆਗੂ, ਕਿਸਾਨ ਆਗੂ, ਵਰਕਰ ਆਉਂਦੇ ਨੇ, ਇੱਥੇ ਇਕੱਠੇ ਹੋ ਕੇ ਸਿਰ ਜੋੜ ਕੇ ਭਖਦੇ ਕਿਸਾਨੀ ਮਸਲਿਆਂ ਤੇ ਵਿਚਾਰ ਚਰਚਾ ਹੁੰਦੀ ਆ ਤੇ ਉਹਨਾਂ ਬਾਰੇ ਸਭ ਨੂੰ ਵੱਖ-ਵੱਖ ਕੋਨਿਆਂ 'ਚ ਜੋ ਜੋ ਦਿੱਕਤਾਂ ਆਉਂਦੀਆਂ ਨੇ, ਉਹਨਾਂ ਬਾਰੇ ਜਾਣੂ ਕਰਵਾਇਆ ਜਾਂਦਾ ਤੇ ਉਹਨਾਂ ਦੇ ਹੱਲ ਲਈ ਵਿਉਂਤਬੰਦੀ ਉਲੀਕੀ ਜਾਂਦੀ ਆ। ਸੋ ਇੱਕ ਤਾਂ ਬੇਨਤੀ ਆ ਵੀ ਉਹ ਤੇ ਆਪਾਂ ਸਾਰਿਆਂ ਨੇ ਹੁੰਮ ਹੁਮਾ ਕੇ ਵੱਧ ਤੋਂ ਵੱਧ ਜੋਸ਼ੋ ਖਰੋਸ਼ ਨਾਲ ਪਹੁੰਚਣਾ ਗਾ।
ਹਾਂਜੀ, ਮੀਟਿੰਗ ਕੀਤੀ ਆ ਵੱਡੀ, ਕੀ ਪ੍ਰੋਗਰਾਮ ਅਗਲਾ?
ਅੱਜ ਅਸੀਂ ਜ਼ਿਲ੍ਹਾ ਮਾਨਸਾ ਦੇ ਵਿੱਚ ਪਿੰਡ ਫਾਫੜੇ ਕੇ ਭਾਈ ਦੇ ਵਿੱਚ ਇੱਕ ਵੱਡੀ ਵਧਵੀਂ ਮੀਟਿੰਗ ਕੀਤੀ ਆ। ਮੀਟਿੰਗ ਦਾ ਮਨੋਰਥ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ, ਜਦੋਂ ਆੜ੍ਹਤੀਏ ਜ਼ਮੀਨਾਂ ਤੇ ਕਾਬਜ਼ ਹੋਣ ਦੇ ਲਈ ਤਰਲੋ ਮੱਛੀ ਹੋ ਰਹੇ ਸੀ ਅੱਜ ਤੋਂ 15 ਸਾਲ ਪਹਿਲਾਂ, ਤਾਂ ਬੀਰੋਕੇ ਖੁਰਦ ਦੇ ਵਿੱਚ ਆੜ੍ਹਤੀਏ ਪਲੱਸ ਗੁੰਡੇ, ਤਹਿਸੀਲਦਾਰ ਇਹ ਕੁਰਕੀ ਕਰਾਉਣ ਦੇ ਲਈ ਆ ਬੌੜੇ ਸੀਗੇ ਬੀਰੋਕੇ ਖੁਰਦ ਦੇ ਵਿੱਚ। ਉੱਥੇ ਇੱਕ ਖੂਨੀ ਟੱਕਰ ਹੋਈ ਸੀ ਜ਼ਮੀਨ ਦੀ ਨਿਲਾਮੀ ਨੂੰ ਲੈ ਕੇ। ਉਹਦੇ ਵਿੱਚ ਸਾਡਾ ਪਿਰਥੀ ਚੱਕ ਅਲੀ ਸ਼ੇਰ ਸ਼ਹੀਦ ਹੋ ਗਿਆ ਸੀਗਾ, ਦੋ ਸਾਡੇ ਨੌਜਵਾਨ ਜ਼ਖਮੀ ਹੋ ਗਏ ਸੀ ਤੇ ਆੜ੍ਹਤੀਆਂ ਨੂੰ ਚੰਗਾ ਕੁਟਾਪਾ ਚਾੜ੍ਹਿਆ ਗਿਆ ਸੀ। ਉਸ ਤੋਂ ਬਾਅਦ ਮੁਕੱਦਮੇ ਵੀ ਚੱਲੇ। ਸਾਡੀ ਟੀਮ ਦੇ ਉੱਪਰ ਧਾਰਾ 307 ਇਰਾਦਾ ਕਤਲ ਤੇ ਜਿਹੜੇ ਆੜ੍ਹਤੀਆਂ ਵਾਲੀ ਟੀਮ ਸੀ ਉਹਨਾਂ ਦੇ ਉੱਪਰ ਧਾਰਾ 302 ਦੇ ਤਹਿਤ ਮੁਕੱਦਮੇ ਚੱਲੇ। ਮੁਕੱਦਮਿਆਂ ਤੋਂ ਬਾਅਦ ਜਿਹੜੇ ਆੜ੍ਹਤੀਆਂ ਦੀ ਸਾਰੀ ਟੀਮ ਸਮੇਤ ਤਹਿਸੀਲਦਾਰ, ਉਹਨਾਂ ਨੂੰ ਬਾਮੁਸ਼ੱਕਤ ਉਮਰ ਕੈਦ ਹੋਈ ਤੇ ਜਿਹੜੇ ਕਿਸਾਨਾਂ ਦੀ ਟੀਮ ਸੀ ਉਹਨਾਂ ਨੇ ਧਾਰਾ 307 ਦੇ ਵਿੱਚ ਬਾਇੱਜ਼ਤ ਉਹ ਅਦਾਲਤ ਨੇ ਬਰੀ ਕੀਤੇ। ਇੱਕ ਮੀਲ ਪੱਥਰ ਗੱਡਿਆ ਗਿਆ ਜਿਹੜਾ ਪਿਰਥੀ ਦੀ ਸ਼ਹਾਦਤ ਹੈ ਕਿ ਅੱਜ ਤੋਂ ਬਾਅਦ ਆੜ੍ਹਤੀਆ 100 ਵਾਰੀ ਸੋਚੂਗਾ ਕਿ ਕਿਸਾਨ ਦੀ ਜ਼ਮੀਨ ਕੁਰਕ ਕਰਾਉਣੀ ਹੈ ਜਾਂ ਨਹੀਂ ਵੀ ਕਰਾਉਣੀ। ਇਸ ਕਰਕੇ ਉਹਦੀ ਜਿਹੜੀ ਸ਼ਹਾਦਤ ਦੇ ਲਈ ਅਸੀਂ ਵਧਵੀਂ ਮੀਟਿੰਗ ਸੱਦੀ ਸੀ, ਉਹਦੀ ਤਿਆਰੀ ਕਰਾਈ ਹੈ, ਇਸ਼ਤਿਹਾਰ ਕੱਢਿਆ। ਨਾਲ ਹੀ ਇਸ ਮੀਟਿੰਗ ਦੇ ਵਿੱਚ ਦੋ ਮੁੱਦੇ ਭਖਵੇਂ ਫੇਰ ਸਾਹਮਣੇ ਆਏ। ਇੱਕ ਤਾਂ ਜਿਹੜਾ ਸੁਪਰੀਮ ਕੋਰਟ ਦੇ ਜੱਜ ਵੱਲੋਂ ਇਹ ਕਿਹਾ ਗਿਆ ਕਿ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰੋ।
ਇਹਦੀ ਅਸੀਂ ਪੂਰਨ ਰੂਪ ਦੇ ਵਿੱਚ ਨਿਖੇਧੀ ਕਰਦੇ ਹਾਂ। ਇੱਕ ਤਰਫਾ ਫੈਸਲਾ ਸੁਣਾਇਆ, ਇਹ ਤਰਕ ਸੰਗਤ ਨਹੀਂ ਹੈ, ਤੱਥਾਂ ਨੂੰ ਪਾਸੇ ਰੱਖ ਦਿੱਤਾ। ਜਦੋਂ ਕਿ ਕਿਸਾਨ ਪੂਰੇ ਸਾਲ ਦੇ ਵਿੱਚ ਜਿਹੜਾ ਪ੍ਰਦੂਸ਼ਣ ਫੈਲਾਉਂਦਾ ਉਹ 8% ਹੈ, ਸਾਰੇ ਪ੍ਰਦੂਸ਼ਣ ਦਾ ਹਿੱਸਾ 8%। ਬਾਕੀ ਟਰਾਂਸਪੋਰਟ, ਥਰਮਲ, ਭੱਠੇ, ਵੱਡੀ ਇੰਡਸਟਰੀ ਤੇ ਟ੍ਰੈਫਿਕ, ਇਹਦਾ ਹੈਗਾ 92% ਪ੍ਰਦੂਸ਼ਿਤ। 92% ਬਾਰੇ ਤਾਂ ਚੁੱਪ ਹੋ ਗਈ ਸੁਪਰੀਮ ਕੋਰਟ, ਤੇ ਜਿਹੜੇ 8% ਉਹ ਵੀ ਕਿਸਾਨ ਜਿਹਨੂੰ ਅੰਨਦਾਤਾ ਕਹਿੰਦੇ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜੋ। ਇਸ ਕਰਕੇ ਨਿੰਦਣਯੋਗ ਆ। ਇੱਕ ਤਰਫਾ ਕਿ ਤੱਥਾਂ ਨੂੰ ਆਧਾਰ ਨਹੀਂ ਬਣਾਇਆ ਗਿਆ, ਜਦੋਂ ਕਿ 8% ਪ੍ਰਦੂਸ਼ਣ ਫੈਲਾ ਕੇ ਸਾਰਾ ਸਾਲ ਸਾਡੀਆਂ ਹਰੀਆਂ ਫਸਲਾਂ ਆਕਸੀਜਨ ਛੱਡਦੀਆਂ ਨੇ, ਦੂਜਿਆਂ ਦਾ ਫੈਲਾਇਆ ਹੋਇਆ ਪ੍ਰਦੂਸ਼ਣ ਉਹਨੂੰ ਸਾਫ਼ ਕਰਦੀਆਂ ਨੇ ਪੂਰਾ ਸਾਲ। ਇਹ ਸਾਰੇ ਤੱਥਾਂ ਨੂੰ ਇੱਕ ਪਾਸੇ ਛੱਡ ਕੇ ਫੈਸਲਾ ਸੁਣਾਤਾ ਕਿ ਪੰਜਾਬ ਦਾ ਧੂੰਆਂ ਜਿਹੜਾ ਦਿੱਲੀ ਦੇ ਵਿੱਚ ਆ ਗਿਆ। ਦੇਖੋ, ਸਾਇੰਸ ਦੇ ਤੌਰ ਤੇ ਅਸੀਂ ਇਹਨੂੰ ਰੱਦ ਕਰਦੇ ਹਾਂ ਕਿ ਜਦੋਂ ਧੂੰਆਂ ਉੱਪਰ ਚਲਿਆ ਗਿਆ ਫਿਰ ਸਾਈਡ ਨੂੰ ਜਾਣ ਦਾ ਮਤਲਬ ਕੋਈ ਨਹੀਂ ਹੈ। ਇਹ ਧੂੰਆਂ ਲਾਹੌਰ ਕਦੇ ਵੀ ਨਹੀਂ ਗਿਆ, ਇਹ ਧੂੰਆਂ ਅੰਮ੍ਰਿਤਸਰ ਕਦੇ ਵੀ ਨਹੀਂ ਗਿਆ, ਇਹ ਹਰਿਆਣੇ ਨੂੰ ਪਾਰ ਕਰਕੇ ਦਿੱਲੀ ਜਾਂਦਾ ਧੂੰਆਂ। ਇੱਥੋਂ ਇਹਨੂੰ ਅਸੀਂ ਕਹਿੰਦੇ ਕਿ ਪੱਖਪਾਤ ਜਿਹੜਾ ਇਹ ਫੈਸਲੇ ਕੀਤੇ ਜਾ ਰਹੇ ਆ, ਜਦੋਂ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਮੰਨ ਚੁੱਕਿਆ ਪਿਛਲੇ ਸਮੇਂ ਦੇ ਵਿੱਚ ਕਿ ਪੰਜਾਬ ਇਹਦਾ ਦੋਸ਼ੀ ਨਹੀਂ ਹੈ, ਪਰ ਫਿਰ ਵੀ ਦੋਸ਼ੀ ਕਰ ਦਿੰਦੇ ਕਿਸਾਨ ਨੂੰ। ਮੰਨ ਲੈਂਦੇ ਅਸੀਂ ਕਿ ਜੇ ਸੁਪਰੀਮ ਕੋਰਟ ਨੇ ਕਿਹਾ ਹੁੰਦਾ ਕਿ ਸਾਰੇ ਜਿੰਨੇ ਪ੍ਰਦੂਸ਼ਣ ਫੈਲਾਉਣ ਵਾਲੇ ਆ ਸਾਰਿਆਂ ਨੂੰ ਜੇਲ੍ਹਾਂ ਦਿਖਾਵਾਂਗੇ, ਬਹੁਤ ਸੋਹਣਾ ਫੈਸਲਾ ਹੁੰਦਾ, ਪਰ ਇੱਕ ਤਰਫਾ ਜਿਹੜਾ ਕਰਨਾ ਇਹ ਠੀਕ ਨਹੀਂ ਹੈ। ਸੁਪਰੀਮ ਕੋਰਟ ਨੂੰ ਇਹਦੇ ਤੇ ਮੁੜ ਵਿਚਾਰ ਕਰਨਾ ਚਾਹੀਦਾ, ਸਾਰੇ ਪੱਖ ਧਿਆਨ 'ਚ ਰੱਖਣੇ ਚਾਹੀਦੇ ਆ। ਦੂਜਾ ਹੈਗਾ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਮਤਲਬ ਦੌਰਾ ਵੀ ਕੀਤਾ ਸੀ, ਇਕੱਲੇ ਇਕੱਲੇ ਪਿੰਡ ਦਾ, ਸਾਰੇ ਬੰਨ੍ਹ ਜਿੱਥੋਂ ਟੁੱਟੇ ਆ ਉਹਨਾਂ ਦਾ, ਸਾਰੇ ਦਰਿਆਵਾਂ ਦਾ। ਤੇ ਅਸੀਂ ਫੈਸਲਾ ਪਹਿਲਾਂ ਵੀ ਲਿਆ ਸੀਗਾ ਸੰਯੁਕਤ ਮੋਰਚੇ ਵੱਲੋਂ, ਸਾਡੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਹੋਇਆ, ਸਾਰੇ ਪਿੰਡਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਕਿ ਉਹਨਾਂ ਦਾ ਜਿਹੜੀ ਕਣਕ ਦੀ ਬਿਜਾਈ ਹੈ ਤੇ ਜ਼ਮੀਨਾਂ ਪੱਧਰੀਆਂ ਕਰਨਾ, ਉਹ ਸਾਡਾ ਮੁੱਖ ਕਾਰਜ ਬਣਿਆ ਹੋਇਆ। ਪਿੰਡਾਂ ਦੇ ਵਿੱਚ ਅਸੀਂ ਡਿਊਟੀਆਂ ਲਾ ਚੁੱਕੇ ਹਾਂ, ਕਣਕ ਇਕੱਠੀ ਕਰਨੀ, ਪੈਸਾ ਇਕੱਠਾ ਕਰਨਾ, DAP ਖਾਦ ਜੇ ਹੋ ਸਕੇ ਜਿੱਥੋਂ ਮਿਲਦੀ ਹੈ, ਤੇ ਨਾਲ ਫੀਡ ਵਗੈਰਾ, ਤਾਂ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਕਾਫਲੇ ਆ ਉਹ ਤੋਰਾਂਗੇ ਹੜ੍ਹ ਪ੍ਰਭਾਵਿਤ ਇਲਾਕਿਆਂ ਬੰਨੀ। ਤੇ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਅਸੀਂ ਇਸ ਮਾਮਲੇ 'ਚ ਨਿਖੇਧੀ ਕਰਦੇ ਹਾਂ। ਪੰਜਾਬ ਸਰਕਾਰ ਜ਼ੀਰੋ ਰਹਿ ਕੇ ਰਹਿ ਗਈ ਹੈ। ਬੇਸ਼ੱਕ ਐਲਾਨ ਉਹਨਾਂ ਨੇ ਕੀਤਾ ਕਿ 20,000 ਕਿੱਲੇ ਦਾ ਦੇਵਾਂਗੇ, ਪਰ ਜਦੋਂ ਅਮਲ ਦੇ ਵਿੱਚ ਲਾਗੂ ਆਊਗਾ ਤੇ ਉਹੀ 5000, ਉਹੀ 1500 ਦੇ ਚੈੱਕ, ਉਹੀ 500 ਦੇ ਚੈੱਕ ਆਉਣਗੇ। ਇਹਨਾਂ ਨੇ ਲੋਕਾਂ ਦੀ ਉਵੇਂ ਬਾਂਹ ਨਹੀਂ ਫੜਨੀ, ਅਜੇ ਗਿਰਦਾਵਰੀਆਂ ਇਹਨਾਂ ਨੇ ਕਰਨੀਆਂ।
ਸੋ ਲੋੜ ਆ, ਧੰਨਵਾਦ ਕਰਦੇ ਹਾਂ ਅਸੀਂ ਜਿੰਨੀਆਂ ਸੰਸਥਾਵਾਂ, ਜਿੰਨੇ ਸਿੰਗਰ, ਜਿੰਨਾ ਸਾਡਾ ਭਾਈਚਾਰਾ, ਜਿੰਨੇ ਹੋਰ ਲੋਕ ਉੱਥੇ ਲੱਗੇ ਹੋਏ ਨੇ, ਜਿਹੜੇ ਬੰਨ੍ਹ ਵੀ ਬੰਨ੍ਹ ਰਹੇ ਨੇ ਤੇ ਪੈਲੀਆਂ ਵੀ ਪੱਧਰ ਕਰ ਰਹੇ ਨੇ, ਤੇ ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਕਣਕ ਬਿਜਾਉਣ ਤੱਕ ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਇਹ ਤੇ ਵੀ ਅਸੀਂ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ।
ਜੀ, ਬਾਅਦ ਵਿੱਚ ਮੀਟਿੰਗ ਕੀਤੀ ਹੈ, ਕੀ ਪ੍ਰੋਗਰਾਮ ਹੈ?
ਹਾਂਜੀ, ਜੋ ਅੱਜ ਦੀ 12ਵੀਂ ਮੀਟਿੰਗ ਜ਼ਿਲ੍ਹਾ ਮਾਨਸਾ ਦੀ ਹੋਈ ਆ, ਉਹਦੇ 'ਚ ਪ੍ਰਮੁੱਖ ਤੌਰ ਤੇ ਜੋ ਕੁਰਕੀਆਂ ਨੂੰ ਬੰਨ੍ਹ ਲਾਉਣ ਵਾਲੇ ਸ਼ਹੀਦ ਪ੍ਰਿਥੀਪਾਲ ਸਿੰਘ ਦੀ ਆਉਣ ਵਾਲੀ ਬਰਸੀ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਸੂਬਾ ਪੱਧਰੀ ਪ੍ਰੋਗਰਾਮ ਹੋਣਾ, ਸੂਬਾ ਪੱਧਰੀ ਤਿਆਰੀਆਂ ਚੱਲ ਰਹੀਆਂ ਨੇ, ਜਿਹਦੀ ਲੜੀ ਤਹਿਤ ਅੱਜ ਮਾਨਸਾ ਦੀ ਮੀਟਿੰਗ ਹੋਈ ਆ। ਤੇ ਇਸ ਦੇ ਨਾਲ ਹੀ ਜੋ ਅੱਗੇ ਦੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦੇ ਹੱਲ ਲਈ ਵੀ ਇੱਥੇ ਗੱਲਾਂ ਬਾਤਾਂ ਚੱਲੀਆਂ ਨੇ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਜਿਸ ਤਰ੍ਹਾਂ ਡੀਏਪੀ ਦਾ ਮਸਲਾ ਹੈਗਾ, ਡੀਏਪੀ ਤਰਕ ਸੰਗਤ ਨਹੀਂ ਵੰਡਿਆ ਜਾ ਰਿਹਾ, ਸੁਸਾਇਟੀਆਂ 'ਚ ਆਉਂਦਾ, ਸੁਸਾਇਟੀਆਂ ਤੋਂ ਦੁਕਾਨਦਾਰਾਂ ਤੱਕ ਚਲਿਆ ਜਾਂਦਾ ਗਾ। ਜਿਹੜੀ 60-40 ਦੀ ਇਹਦੀ ਅਨੁਪਾਤ ਹੁੰਦਾ ਵੰਡਣ ਦਾ, ਉਹ ਸਾਰੇ ਜ਼ਿਲ੍ਹਿਆਂ 'ਚ ਹੀ ਰਿਪੋਰਟ ਆਈ ਆ ਵੀ 60-40 ਦੀ ਅਨੁਪਾਤ 'ਚ ਨਹੀਂ ਦਿੱਤਾ ਜਾ ਰਿਹਾ। ਸੁਸਾਇਟੀਆਂ 'ਚ ਹੁੰਦਾ ਕੀ ਆ, ਸੁਸਾਇਟੀਆਂ 'ਚ ਆਮ ਕਿਸਾਨਾਂ ਦੇ ਜਿਹੜੇ ਖਾਤੇ ਹੁੰਦੇ ਨੇ, ਉਹ ਕਿੱਲੇ 2-2 3-3 ਕਿੱਲਿਆਂ ਦੇ, ਉੱਥੇ ਮਤੇ ਸੈਕਟਰੀਆਂ ਵੱਲੋਂ ਇਹ ਪਵਾਏ ਜਾਂਦੇ ਆ ਮੈਂਬਰਾਂ ਨੂੰ ਗੁੰਮਰਾਹ ਕਰਕੇ ਵੀ ਕਿੱਲਾ ਬੋਰੀ ਤੋਂ ਵੱਧ ਅਸੀਂ ਡੀਏਪੀ ਦੇ ਨਹੀਂ ਸਕਦੇ। ਸੋ ਕਿੱਲਾ ਬੋਰੀ ਦੇ ਹਿਸਾਬ ਨਾਲ ਦਿੰਦੇ ਆ, ਕਿਸੇ ਨੂੰ ਦੋ ਬੋਰੀਆਂ ਆਉਂਦੀਆਂ ਨੇ, ਬਿਜਾਈ 10 ਕਿੱਲੇ ਕਰਨੀ ਹੁੰਦੀ ਆ, 15 ਕਰਨੀ ਹੁੰਦੀ ਆ, ਕਿਸੇ ਹਿੱਸੇ ਠੇਕੇ ਤੇ ਜ਼ਮੀਨ ਲਈ ਹੁੰਦੀ ਆ, ਤੇ ਬਾਕੀ ਜਿਹੜਾ ਬਚਦਾ ਗਾ ਉਹ ਅੰਦਰਗਤੀ ਦੁਕਾਨਾਂ ਵਾਲਿਆਂ ਨੂੰ ਵੇਚਦੇ ਨੇ ਸੁਸਾਇਟੀਆਂ ਵਾਲੇ। ਸੋ ਇਹਨਾਂ ਗੱਲਾਂ ਤੇ ਚਰਚਾਵਾਂ ਹੋਈਆਂ ਨੇ। ਨਾਲ ਹੀ ਜਿਹੜੀ ਇਹਨੂੰ ਟੈਗਿੰਗ ਕਰਦੇ ਆ, ਭਾਵ ਨੈਨੋ ਯੂਰੀਆ ਡੀਏਪੀ ਦਿੰਦੇ ਨੇ, ਉਹਦੇ ਤੇ ਸੂਬਾ ਕਮੇਟੀ 'ਚ ਵੀ ਫੈਸਲਾ ਹੋਇਆ ਸੀ। ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਡੈਲੀਗੇਸ਼ਨ ਇਹਨਾਂ ਨੂੰ ਮਿਲੇ ਵੀ ਨੇ, ਜਿਹਦੇ ਤੇ ਸੰਯੁਕਤ ਇਹਨਾਂ ਦਾ ਜਿਹੜਾ ਡਾਇਰੈਕਟਰ ਆ ਪਟਿਆਲੇ ਬੈਠਦਾ, ਜਿਹਦੇ ਅੰਦਰ ਤਕਰੀਬਨ ਦੋ ਜ਼ੋਨਾਂ ਦੇ ਜ਼ਿਲ੍ਹੇ ਆਉਂਦੇ ਨੇ ਸਾਰੇ, ਆਪਣੇ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ, ਇੱਧਰੋਂ ਮਾਨਸਾ ਤੋਂ ਅੱਗੇ ਵਾਲੇ ਸਾਰੇ ਜ਼ਿਲ੍ਹੇ ਆ ਜਾਂਦੇ ਆ। ਉਹਨਾਂ ਨੇ ਵੀ ਇਹ ਚੀਜ਼ ਦਾ ਫੈਸਲਾ ਕੀਤਾ ਵੀ ਜ਼ਬਰਦਸਤੀ ਕਿਸੇ ਨੂੰ ਟੈਗ ਕਰਕੇ ਨੈਨੋ ਡੀਏਪੀ ਨਹੀਂ ਦਿੱਤਾ ਜਾਵੇਗਾ। ਸੋ ਇਹਦੇ ਨਾਲ ਹੀ ਜੋ ਖਾਦਾਂ ਦਾ ਮਸਲਾ ਗਾ, ਖਾਦਾਂ ਦੇ ਨਾਲ ਜਿਹੜਾ ਆਪਣਾ ਉਰਲੀ ਨਾਸ਼ਕ ਦਵਾਈਆਂ ਆਉਂਦੀਆਂ ਨੇ ਨਕਲੀ, ਉਹਨਾਂ ਬਾਰੇ ਵੀ ਜਥੇਬੰਦੀ ਵਿਚਾਰ ਕਰ ਰਹੀ ਹੈ ਵੀ ਵੱਡਾ ਸੰਘਰਸ਼ ਇਹਦੇ ਤੇ ਲੜਿਆ ਜਾਵੇਗਾ, ਕਿਉਂਕਿ ਕਿਸਾਨਾਂ ਦੀ ਬਹੁਤ ਵੱਡੀ ਲੁੱਟ ਹੁੰਦੀ ਆ। YouTube ਚੈਨਲਾਂ ਰਾਹੀਂ ਸਸਤੀਆਂ ਦਵਾਈਆਂ, ਗੈਰ ਮਿਆਰੀ ਦਵਾਈਆਂ ਵੇਚੀਆਂ ਜਾ ਰਹੀਆਂ ਨੇ, ਉਹ ਤੇ ਵੀ ਜਥੇਬੰਦੀ ਦੀ ਤਿੱਖੀ ਅੱਖ।